ਸਾਡੀ ਹੈਗੀ ਆ, ਤੁਹਾਨੂੰ ਪਤਾ ਹੀ ਆ, ਮੰਨਤ ਦੇ ਸਹੁਰੇ ਬਣੇ ਆ, ਉਹਨਾਂ ਦੇ ਘਰੇ ਮੇਰੇ ਮਾਮਾ ਜੀ ਤੇ ਚਾਹ ਪਾਣੀ।
ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Sada punjab ਟੀਮ ਦਾ ਕੋਈ ਵੀ ਐਪੀਸੋਡ ਨਹੀਂ ਆਇਆ। ਤੁਸੀਂ ਵੀਡੀਓ ਦੇ ਸਟਾਰਟਿੰਗ ਵਿੱਚ ਸੁਣ ਹੀ ਲਿਆ ਹੈ ਕਿ ਸੰਦੀਪ ਬੋਲ ਰਹੀ ਹੈ ਕਿ ਅਸੀਂ ਅੱਜ ਮੰਨਤ ਦੀ ਸਹੁਰਾ ਫੈਮਿਲੀ ਕੋਲ ਆਏ ਹੋਏ ਹਾਂ, ਯਾਨੀ ਕਿ ਸੰਦੀਪ ਦੀ ਪੇਕਾ ਫੈਮਿਲੀ ਦੇ ਵਿੱਚ। ਜਿਵੇਂ ਬੱਚਿਆਂ ਨੂੰ ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਹਨ ਤੇ ਪੂਰੀ Sada punjab ਟੀਮ ਵਿੱਕੀ ਕੰਵਲ, ਸੰਦੀਪ ਹੁਣੀ ਕਰਨ ਨੂੰ ਛੱਡਣ ਲਈ ਉਸ ਦੇ ਨਾਨਕੇ ਗਏ ਹੋਏ ਹਨ। ਇਸ ਵਾਰੀ ਕਰਨ ਨੇ ਬਹੁਤ ਜਿੱਦ ਕੀਤੀ ਸੀ ਕਿ ਮੈਂ ਆਪਣੇ ਨਾਨਕੇ ਪਰਿਵਾਰ ਵਿੱਚ ਜਾਣਾ ਵਾ, ਤੇ ਜਿਸ ਦੇ ਕਾਰਨ ਉਹ 11-12 ਸਾਲ ਤੋਂ ਉਹ ਕਦੀ ਵੀ ਬਿਨਾਂ ਪਰਿਵਾਰ ਤੋਂ ਇਕੱਲਾ ਨਹੀਂ ਗਿਆ, ਪਰ ਇਸ ਵਾਰ ਉਸ ਦੀ ਜਿੱਦ ਦੇ ਕਾਰਨ ਉਹ ਪਹਿਲੀ ਵਾਰੀ ਹੀ ਗਿਆ ਏ। ਤੇ ਸੰਦੀਪ ਕੰਵਲ ਹੁਣੀ ਵਾਪਸ ਆਏ ਉਸ ਨੂੰ ਛੱਡ ਕੇ, ਤੇ ਉਹਨਾਂ ਨੇ ਵੀਡੀਓ ਕਾਲ ਤੇ ਗੱਲ ਵੀ ਕੀਤੀ ਕਰਨ ਦੇ ਨਾਲ, ਤੇ ਕਰਨ ਦਾ ਬਹੁਤ ਹੀ ਵਧੀਆ ਦਿਲ ਲੱਗਿਆ ਹੋਇਆ ਸੀ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ ਕਿ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੀ ਹੈ ਕਿ ਮੰਨਤ ਦੇ ਹਸਬੈਂਡ ਤੇ ਉਸ ਦੇ ਬ੍ਰਦਰ ਦੀ ਫੋਟੋ ਉਸ ਦੇ ਪਾਪਾ ਨਾਲ ਪਾਈ ਹੋਈ ਸੀ, ਤੇ ਇੱਕ ਪਾਸੇ ਮੰਨਤ ਦੀ ਸੱਸ ਸਹੁਰੇ ਦੀ ਫੋਟੋ ਵੀ ਆਪਾਂ ਤੁਹਾਨੂੰ ਵੀ ਪਿਛਲੀ ਵੀਡੀਓਜ਼ ਦੇ ਵਿੱਚ ਤੇ ਉਹਨਾਂ ਦੇ ਘਰ ਦੀਆਂ ਵੀਡੀਓਜ਼ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਹਿਲਾਂ ਦੀ ਵੀਡੀਓ ਤਰ੍ਹਾਂ ਇਹ ਵੀ ਵੀਡੀਓ ਪਸੰਦ ਆਈ ਹੋਊਗੀ। ਤੇ ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਰਹੇ ਹੋ, ਇਹ ਫਿਰ ਇਸ ਦੀ ਮੰਨਤ ਦੀ ਸਹੁਰਾ ਫੈਮਿਲੀ, ਯਾਨੀ ਕਿ ਸੋਨੂ ਜੀਤਾ ਦੀ ਜਿਹੜੀ ਬੇਟੀ ਮੰਨਤ ਆ, ਉਸ ਦੀ ਸਹੁਰਾ ਫੈਮਿਲੀ ਦਾ ਇਹ ਘਰ ਹੈ, ਮੰਨਤ ਦਾ ਹੋਣ ਵਾਲਾ ਇਹ ਘਰ ਆ। ਤੇ ਭਗਵਾਨ ਸਾਰਿਆਂ ਨੂੰ ਇਦਾਂ ਹੀ ਖੁਸ਼ ਰੱਖੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।